Happy new year. Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਨਵਾਂ ਸਾਲ ਚੜ ਗਿਆ ਜੀ। ਸੁਪਨਿਆਂ ਦੇ ਘਰ ਵਿੱਚ ਸਾਡੇ ਬਾਪੂ, ਬਜ਼ੁਰਗ, ਸਾਡੇ ਪਰਿਵਾਰ ਦੇ ਮੈਂਬਰ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਆ ਜੀ ਸਾਡੇ ਪਰਿਵਾਰ ਵੱਲੋਂ। ਹਾਂ ਬਾਪੂ, ਸਤਿ ਸ੍ਰੀ ਅਕਾਲ, ਨਵੇਂ ਸਾਲ ਦੀਆਂ ਮੁਬਾਰਕਾਂ। ਮੁਬਾਰਕਾਂ। ਇਧਰ ਬਾਪੂ ਬਾਲਾ ਰਾਮ ਵੀ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ। ਬਾਪੂ ਰਲ ਜੀ, ਸਤਿ ਸ੍ਰੀ ਅਕਾਲ ਜੀ, ਨਵੇਂ ਸਾਲ ਦੀਆਂ ਮੁਬਾਰਕਾਂ ਜੀ।
ਤੁਹਾਨੂੰ ਮੁਬਾਰਕਾਂ ਦੂਰੀਆਂ ਦੂਰੀਆਂ।
ਅਹ ਬਾਪੂ ਤੁਹਾਡੇ ਨਾਲ ਹੀ ਆ। ਤੇ ਇੱਧਰ ਸਾਡੇ ਪਰਿਵਾਰ, ਹਾਂਜੀ ਗੁਰਮੁਖ ਸਿੰਘ ਜੀ, ਨਵੇਂ ਸਾਲ ਦੀਆਂ ਮੁਬਾਰਕਾਂ ਜੀ, ਬਹੁਤ ਬਹੁਤ। ਗੁਰਮੁਖ ਸਿੰਘ ਜੀ, ਬਲਦੇਵ ਬਾਪੂ, ਨਵੇਂ ਸਾਲ ਦੀਆਂ ਮੁਬਾਰਕਾਂ। ਮੁਬਾਰਕਾਂ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਬਾਪੂ ਗੁਰਮੁਖ ਸਿੰਘ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਬਹੁਤ ਤੁਹਾਨੂੰ ਵੀ ਹੋਣ ਦੇਸਾਂ ਪਰਦੇਸਾਂ ਵਿੱਚ ਹਰੇਕ ਮੇਰਾ ਵੀਰ ਚੜ੍ਹਦੀ ਕਲਾ ਰਵੇ।
ਬਾਪੂ ਬਾਪੂ ਗੁਰਮੁਖ ਸਿੰਘ ਜੀ ਹੁਣ ਠੀਕ ਨੇ। ਬਾਪੂ ਜੀ ਨੂੰ ਰਿਤਕ, ਸਾਡੀ ਟੀਮ ਦਾ ਮੈਂਬਰ, ਛੋਟਾ ਭਰਾ, ਉਹ ਲੈ ਕੇ ਆਇਆ ਸੀ। ਬਾਪੂ ਜੀ ਦੇ ਪੈਰ ਦੇ ਵਿੱਚ ਬਹੁਤ ਵੱਡਾ ਜ਼ਖਮ ਸੀ, ਵਿੱਚ ਕੀੜੇ ਪਏ ਹੋਏ। ਬਾਪੂ ਜੀ ਰਿਕਸ਼ਾ ਚਲਾਉਂਦੇ ਸੀ। ਬਾਪੂ ਜੀ ਦੇ ਧਰਮ ਪਤਨੀ ਸੀ ਜਿਹੜੀ, ਉਹ ਵੀ ਅਕਾਲ ਚਲਾਣਾ ਕਰ ਗਈ। ਬੱਚਾ ਕੋਈ ਹੈ ਨਹੀਂ ਸੀ। ਘਰ ਛੋਟਾ ਜਿਹਾ ਸੀ, ਉਹਦੇ 'ਚ ਰਿਕਸ਼ਾ ਚਲਾ ਕੇ ਆਪਦਾ ਗੁਜ਼ਾਰਾ ਕਰਦਾ ਸੀ। ਅੱਜ ਕੱਲ੍ਹ ਦੇ ਸਮੇਂ ਤੁਹਾਨੂੰ ਪਤਾ ਕੋਈ ਭੈਣ ਭਰਾ ਕਿਹੜਾ ਭਾਈ ਕੋਈ ਨਹੀਂ ਰੱਖਦਾ।
ਮੈਂ ਰੋਟੀ ਹੋਰਾਂ ਨੂੰ ਵੀ ਖਿਲਾ ਦਿੰਦਾ ਸੀਗਾ ਜੀ,
ਬਾਪੂ ਦੂਜਿਆਂ ਦੀ ਵੀ ਸੇਵਾ ਕਰਦਾ ਸੀ, ਪਰ ਅੱਜ ਬਾਪੂ ਦੀ ਸੇਵਾ ਸਾਨੂੰ ਬਖਸ਼ੀ waheguru ਨੇ।
ਜਿਵੇਂ ਤੁਸੀਂ ਸੇਵਾ ਕਰਦੇ ਹੋ। ਤੁਹਾ- ਤੁਹਾਡੇ ਬਰਾਬਰ ਤਾਂ ਹੋ ਨਹੀਂ ਸਕਦੇ ਜੀ, ਉਹੀ ਚੀਜ਼ ਸੀ।
ਨਹੀਂ ਨਹੀਂ ਬਾਪੂ, ਉਹੀ ਗੱਲ, ਇੱਕੋ ਹੀ ਗੱਲ ਆ। ਤੇ ਅੱਜ ਨਵੇਂ ਸਾਲ ਤੇ ਸਾਡੇ ਵੀਰ ਬਾਪੂ ਹੁਣੀ ਬੈਠੇ ਮੂੰਗਫਲੀਆਂ ਛਕ ਰਹੇ ਨੇ, ਮੂੰਗਫਲੀਆਂ। ਲਾਲੀ ਕਿਵੇਂ ਆ? ਠੀਕ ਆ ਵੀਰੇ? ਲਾਲੀ ਵੀਰਾ ਵੀ ਹੁਣ ਠੀਕ ਆ ਸਾਡਾ। ਵੀਰ ਦੇ ਵੀ ਬਹੁਤ ਵੱਡਾ ਜ਼ਖਮ ਸੀ ਪੈਰ ਤੇ, ਕੀੜੇ ਪਏ ਹੋਏ ਸੀਗੇ। ਇਹਨੂੰ ਵੀਰੇ ਨੂੰ ਬਟਾਲੇ ਸ਼ਹਿਰ ਤੋਂ ਲੈ ਕੇ ਆਏ ਸੀਗੇ। ਤੇ ਇਹ ਸਾਡੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਸਤਿ ਸ਼੍ਰੀ ਅਕਾਲ, ਨਮਸਤੇ।
ਅਕਾਲ।
ਠੀਕ ਲੱਗੀ ਆ? ਆ ਜਾਓ। ਨਮਸਤੇ ਜੱਸੀ, ਕਿਵੇਂ ਆ ਮੇਰੀ ਭੈਣ? ਨਮਸਤੇ, ਨਮਸਤੇ ਭੈਣੇ, ਕਿਵੇਂ ਆਸ਼ੂ ਭੈਣੇ? ਨਮਸਤੇ ਸੁਨੀਤਾ, ਨਮਸਤੇ ਸੰਦੀਪ।
ਬੂਟ ਲੈਣੇ ਮੈਂ ਪਾ। ਮੈਂ ਸੂਟ ਲੈਣਾ ਪਾ।
ਉਹ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਅਕਾਲ।
ਸਤਿ ਸ੍ਰੀ ਅਕਾਲ ਲੱਗੀ ਆ?
ਪਿੱਛੇ ਪਾ ਬੂਟ ਲੈਣੇ ਮੈਂ।
ਹਾਂ ਬਈ ਰੀਟਾ, ਓਏ ਰੀਟਾ, ਸਤਿ ਸ੍ਰੀ ਅਕਾਲ।
ਬਾਏ ਜੇ। ਆਂਦਾ ਪਿਆ ਬਾਏ ਜੇ। ਆਂਦਾ ਪਿਆ।
ਉਹ ਸਿਮਰਨ ਵੀ ਆ ਗਈ ਮੇਰੀ ਧੀ।
ਆ ਗਈ, ਆ ਗਈ।
ਹਮ, ਹੋਰ ਸਿਮਰਨ ਕਿਵੇਂ ਆ?
ਆਂਦਾ ਪਿਆ ਬਾਏ ਜੇ।
ਠੀਕ ਆ ਤੂੰ ਹੁਣ?
ਠੀਕ ਆ, ਠੀਕ ਆ।
ਉਹ ਮੇਰੀ ਛੋਟੀ ਭੈਣ ਆ ਇਹ ਤਾਂ।
ਬਾਏ ਜੇ।
ਹੈਪੀ ਨਿਊ ਈਅਰ, ਤਾੜੀਆਂ। ਹੈਪੀ ਨਿਊ ਈਅਰ, ਤਾੜੀਆਂ।
ਬਾਏ ਜੇ।
ਹੈਪੀ ਨਿਊ, ਤਾੜੀਆਂ ਮਾਰ, ਤਾੜੀਆਂ। ਹੈਪੀ ਨਿਊ ਈਅਰ, ਤਾੜੀਆਂ, ਤਾੜੀਆਂ ਮਾਰੋ, ਤਾੜੀਆਂ, ਤਾੜੀਆਂ।
ਆਂਦਾ ਪਿਆ ਬਾਏ ਜੇ।
ਹੈਪੀ ਨਿਊ ਈਅਰ, ਤਾੜੀਆਂ।
ਬਹੁਤ ਬਹੁਤ ਮੁਬਾਰਕਾਂ ਜੀ ਨਵੇਂ ਸਾਲ ਦੀਆਂ ਜੀ। ਸਾਡੀਆਂ ਧੀਆਂ ਵੱਲੋਂ, ਸਾਡੀਆਂ ਭੈਣਾਂ ਵੱਲੋਂ, ਸਾਰਿਆਂ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ।